ਕੋਠੀ ਨੂੰ ਸਿਰਫ ਮਾਲਕ ਨੇ ਮਜਬੂਰੀ ਕਰਕੇ ਵੇਚਣੀ ਹੈ, ਬਾਕੀ ਕੋਠੀ ਬਹੁਤ ਵਧੀਆ ਬਣੀ ਹੋਈ ਹੈ। ਤੁਸੀਂ ਦੇਖੋਗੇ ਪਹਿਲੀ ਅੱਖੀ ਤੁਹਾਨੂੰ ਕੋਠੀ ਹੈ ਜਿਹੜੀ ਪਸੰਦ ਆ ਜੂਗੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਚੈਨਲ ਤੇ ਆਪਾਂ ਜਮਾ ਫ੍ਰੀ ਦੇ ਵਿੱਚ ਐਡ ਕਰਦੇ ਹਾਂ ਜੀ, ਕੋਈ ਕਮਿਸ਼ਨ ਖਰਚਾ ਵਰਚਾ ਕਿਸੇ ਤੋਂ ਆਪਾਂ ਨਹੀਂ ਲੈਂਦੇ। ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਵੀ ਕੋਠੀ ਹੈ, ਘਰ ਹੈ, ਮਕਾਨ ਹੈ, ਕਿਸੇ ਵੀ ਏਰੀਆ 'ਚ ਹੈ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਾਜ਼ਮੀ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਹੈ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਆ ਕੁਛ ਭੇਜੋ, ਤੁਹਾਡੀ ਐਡ ਲੱਗ ਜਾਊਗੀ। ਹੁਣ ਆਪਾਂ ਗੱਲ ਕਰਦੇ ਹਾਂ ਜੀ ਆਪਣੀ ਕੋਠੀ ਦੀ, ਜਿਹੜੀ ਆਪਣੇ ਕੋਲੇ ਅੱਜ ਪਹੁੰਚੀ ਹੈ sale ਵਾਸਤੇ। ਤੁਹਾਨੂੰ ਸਾਰਾ ਕੁਝ ਪਤਾ ਲੱਗੂਗਾ, ਤੁਸੀਂ ਬਸ ਵੀਡੀਓ ਨਾਲ ਜੁੜੇ ਰਹੋ ਜੀ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਬਾਹਰੋਂ ਦਿਖਾ ਰਿਹਾ ਜੀ। ਬਾਹਰੋਂ ਆਪਣੀ ਕੋਠੀ ਹੈ ਜਿਹੜੀ ਇਹੋ ਜਿਹੀ ਦਿਖਦੀ ਹੈ, ਫਰੰਟ ਤੁਸੀਂ ਦੇਖ ਲਿਆ। ਜਿਹੜੀ ਇਹਨਾਂ ਨੂੰ ਸੜਕ ਲੱਗਦੀ ਆ ਉਹ ਵੀ ਤੁਸੀਂ ਦੇਖ ਲਈ ਹੋਊਗੀ। ਜਿਹੜੀ ਸੜਕ ਆ ਪੂਰੀ ਖੁੱਲੀ ਡੁੱਲੀ ਇਹਨਾਂ ਨੂੰ ਲੱਗਦੀ ਆ। ਜੇ ਆਪਣੇ ਕੋਲੇ ਗੱਡੀ ਹੈਗੀ ਆ ਤਾਂ ਤੁਸੀਂ ਦੇਖ ਲਓ ਜੀ, ਅੰਦਰ ਆ ਜਾਵੇਗੀ। ਤੇ ਵਧੀਆ ਕੋਠੀ ਬਣੀ ਹੋਈ ਹੈ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਆਪਾਂ ਨੂੰ ਵੱਡੇ ਜਿਹੜੇ ਮਰਲੇ ਹੁੰਦੇ ਆ, ਉਹ ਵੱਡੇ ਅੱਠ ਮਰਲਿਆਂ 'ਚ ਕੋਠੀ ਬਣੀ ਹੋਈ ਹੈ। ਤੇ ਬਾਹਰਲੀ ਸਾਈਡ ਤੁਸੀਂ ਦੁਕਾਨਾਂ ਵੀ ਦੇਖੀਆਂ ਹੋਣਗੀਆਂ, ਤਿੰਨ ਦੁਕਾਨਾਂ ਬਣੀਆਂ ਹੋਈਆਂ ਨੇ। ਜੇ ਆਪਾਂ ਰੈਂਟ ਤੇ ਦੇਣੀਆਂ ਹੋਣ ਤਾਂ ਵਧੀਆ ਰੈਂਟ ਤੇ ਲੱਗ ਜਾਣਗੀਆਂ। ਇੱਥੇ ਰੈਂਟ ਤੇ ਵੀ ਕਿਰਾਏ ਤੇ ਵੀ ਲੱਗ ਜਾਂਦੀਆਂ ਨੇ, ਇਹਨਾਂ ਨੇ ਕਿਹਾ ਹੈਗਾ। ਤੇ ਕੋਠੀ ਹੈ ਜੀ ਪੂਰੀ ਟੌਪ ਦੀ, ਸਾਰਾ ਕੰਮ ਸਾਰਾ ਕੰਪਲੀਟ ਇਹਨਾਂ ਨੇ ਕਰਵਾ ਰੱਖਿਆ। ਰੰਗ ਤੋਂ ਲੈ ਕੇ ਲਾਈਟਿੰਗ ਫਿਟਿੰਗ, ਨੀਚੇ ਟਾਈਲਾਂ ਦਾ ਹਰ ਚੀਜ਼ ਵਧੀਆ ਜੀ। ਕਿਚਨ ਤੁਸੀਂ ਦੇਖ ਲਓ, ਕਿਚਨ ਬਹੁਤ ਵਧੀਆ ਮਿਲ ਜੂਗਾ, ਪੂਰਾ ਖੁੱਲਾ ਡੁੱਲਾ ਆਪਾਂ ਨੂੰ ਕਿਚਨ ਮਿਲੂਗਾ। ਤੇ ਰੰਗ ਇਹਨਾਂ ਨੇ ਜਮਾ ਨਵਾਂ ਕਰਵਾਇਆ ਹੋਇਆ ਹੈ, ਕਿਸੇ ਪਾਸੋਂ ਰੰਗ ਨਾ ਤਾਂ ਲੇਹਾ ਹੋਇਆ ਨਾ ਕੋਈ ਖਰਾਬ ਹੋਇਆ, ਪੂਰਾ ਵਧੀਆ ਰੰਗ ਆਪਾਂ ਨੂੰ ਮਿਲੂਗਾ ਜੀ। ਬਾਕੀ ਜਿਹੜੀਆਂ ਜੋੜੀਆਂ ਲੱਗੀਆਂ ਹੋਈਆਂ ਨੇ ਪੂਰੀਆਂ ਵਧੀਆ ਇਹਨਾਂ ਨੇ ਲਗਵਾ ਰੱਖੀਆਂ ਤੇ ਜੋੜੀਆਂ ਸ਼ੀਸ਼ਿਆਂ ਦਾ ਹਰ ਕੰਮ ਬਹੁਤ ਵਧੀਆ ਇਹਨਾਂ ਨੇ ਕਰਵਾਇਆ ਹੋਇਆ। ਤੇ ਹੁਣ ਆਪਾਂ ਪਹੁੰਚ ਗਏ ਜੀ ਡਰਾਇੰਗ ਰੂਮ 'ਚ। ਆਹ ਕੋਠੀ ਦਾ ਡਰਾਇੰਗ ਰੂਮ ਆ ਗਿਆ, ਪੂਰਾ ਵਧੀਆ, ਪੂਰਾ ਖੁੱਲ੍ਹਾ ਡੁੱਲਾ। ਤੇ ਡਬਲ ਆਪਾਂ ਨੂੰ ਗੇਟ ਮਿਲ ਜਾਣਗੇ, ਇੱਕ ਤਾਂ ਆਪਾਂ ਨੂੰ ਬਾਹਰ ਪੋਰਚ ਦੇ ਅੰਦਰੋਂ ਮਿਲ ਜੂਗਾ, ਇੱਕ ਆਪਣੇ ਲੋਬੀ ਚੋਂ ਅੰਦਰੋਂ ਮਿਲ ਜੂਗਾ ਜੀ। ਤੇ ਲੋਬੀ ਏਰੀਆ ਖੁੱਲ੍ਹਾ ਡੁੱਲਾ ਮਿਲ ਜੂਗਾ। ਵਧੀਆ ਆਪਣੇ ਕੋਲੇ ਆਹ ਕੋਠੀ ਪਹੁੰਚੀ ਆ। ਜੇ ਕਿਸੇ ਨੇ ਜਾ ਕੇ ਦੇਖਣੀ ਹੋਵੇ ਤਾਂ ਤੁਸੀਂ ਜਾ ਕੇ ਵੀ ਦੇਖ ਸਕਦੇ ਹੋ, ਲੋਕੇਸ਼ਨ ਵਗੈਰਾ ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ। ਤੇ ਆਪਾਂ ਨੂੰ ਵਧੀਆ ਸਾਰਾ ਕੁਝ ਮਿਲੂਗਾ। ਇਹਦੇ ਵਿੱਚ ਤਿੰਨ ਤਾਂ ਆਪਾਂ ਨੂੰ ਬੈੱਡਰੂਮ ਮਿਲ ਜਾਣਗੇ ਤੇ ਬਾਥਰੂਮ ਇੱਕ ਹੈ ਜੀ। ਤੇ ਵਧੀਆ ਸਾਰਾ ਕੁਝ ਹੈ ਜੀ, ਕੰਪਲੀਟਡ ਹੈ। ਕਿਚਨ ਤੁਸੀਂ ਦੇਖ ਲਿਆ, ਕਿਚਨ ਬਹੁਤ ਵਧੀਆ ਬਣਿਆ ਹੋਇਆ। ਬੈੱਡਰੂਮ ਪੂਰੇ ਵਧੀਆ ਖੁੱਲ੍ਹੇ ਡੁੱਲੇ ਆਪਾਂ ਨੂੰ ਮਿਲ ਜਾਣਗੇ। ਤੇ ਲੋਕੇਸ਼ਨ ਬਹੁਤ ਚੰਗੀ ਹੈ ਜੀ ਜਿੱਥੇ ਆਹ ਕੋਠੀ ਬਣੀ ਹੋਈ ਹੈ। ਮੇਨ ਗੱਲ ਤਾਂ ਲੋਕੇਸ਼ਨ ਦੀ ਹੁੰਦੀ ਹੈ। ਬਾਕੀ ਲੋਕੇਸ਼ਨ ਤੁਹਾਨੂੰ ਬਾਹਰੋਂ ਮੈਂ ਦਿਖਾਈ ਦਿੱਤੀ। ਜਿਹੜੀ ਇਹਨਾਂ ਨੂੰ ਗਲੀ ਲੱਗਦੀ ਹੈ, ਸੜਕ ਲੱਗਦੀ ਹੈ, ਉਹ ਵੀ ਪੂਰੀ ਖੁੱਲੀ ਡੁੱਲੀ ਲੱਗਦੀ ਹੈਗੀ।
ਤੇ ਇਹਨਾਂ ਨੇ ਵੇਚਣੀ ਹੈ ਜੀ ਛੇਤੀ ਤੋਂ ਛੇਤੀ। ਤੇ ਕੋਠੀ ਤੁਸੀਂ ਦੇਖ ਲਈ, ਵਧੀਆ ਕੋਠੀ ਬਣੀ ਹੋਈ ਹੈ। ਅਰਜੈਂਟ sale ਕਰਨੀ ਹੈ, ਮਜਬੂਰੀ ਕਰਕੇ sale ਕਰਨੀ ਪੈ ਰਹੀ ਹੈ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ, ਐਡਰੈਸ ਦੀ ਗੱਲ ਕਰੀਏ ਜੀ, ਤਾਂ ਆਪਣੇ ਕੋਲੇ ਜਿਹੜੀ ਆ ਕੋਠੀ ਪਹੁੰਚੀ ਹੈ, ਆਪਣੇ ਕੋਲੇ ਰਾਇਆ ਪਿੰਡ ਤੋਂ ਪਹੁੰਚੀ ਹੈ ਜੀ। ਰਾਇਆ ਇਹਨਾਂ ਨੂੰ ਪਿੰਡ ਲੱਗਦਾ ਗਾ ਤੇ ਤਹਿਸੀਲ ਲੱਗਦੀ ਹੈ ਬਾਬਾ ਬਕਾਲਾ ਸਾਹਿਬ, ਡਿਸਟ੍ਰਿਕਟ ਅੰਮ੍ਰਿਤਸਰ। ਪਿੰਨ ਕੋਡ ਵੀ ਤੁਹਾਨੂੰ ਮੈਂ ਦੱਸ ਦਿੰਦਾ, ਕਨਫਰਮ ਕਰ ਲਓ ਜੀ, ਚੌਦਾਂ ਇਕੱਤੀ ਬਾਰਾਂ। ਜੇ ਕਿਸੇ ਨੇ ਸਰਚ ਕਰਨਾ ਹੋਵੇ ਤਾਂ ਤੁਸੀਂ ਸਰਚ ਵੀ ਕਰ ਲਿਓ। ਬਾਕੀ ਰਾਇਆ ਇਹਨਾਂ ਨੂੰ ਪਿੰਡ ਲੱਗਦਾ, ਪਿੰਡ 'ਚ ਕੋਠੀ ਬਣੀ ਹੋਈ ਹੈ ਤੇ ਅਰਜੈਂਟ sale ਕਰਨੀ ਹੈ ਜੀ। ਡਿਮਾਂਡ ਦੀ ਜੇ ਗੱਲ ਕਰੀਏ ਆਪਾਂ ਤਾਂ ਮਾਲਕ ਵੱਲੋਂ ਜਿਹੜੀ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ, ਉਹ ਮਾਲਕ ਨੇ ਕਿਹਾ ਜੀ ਤੀਹ ਲੱਖ ਰੁਪਈਆ। ਬਾਕੀ ਕਹਿੰਦੇ ਸੀਗੇ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਤੀਹ ਲੱਖ ਰੁਪਈਆ ਡਿਮਾਂਡ ਹੈਗੀ। ਬਾਕੀ ਕੋਠੀ ਸਾਰੀ ਤੁਸੀਂ ਦੇਖ ਲਈ। ਬਾਕੀ ਜੇ ਆਪਾਂ ਉੱਪਰੋਂ ਛੱਤ ਦੀ ਗੱਲ ਕਰੀਏ ਤਾਂ ਸਾਰੀਆਂ ਛੱਤਾਂ ਨੇ ਜਿਹੜੀਆਂ ਵਧੀਆ ਇਹਨਾਂ ਨੇ ਰੰਗ ਕਰਵਾ ਰੱਖੀਆਂ। ਜੇ ਆਪਾਂ ਉੱਪਰੋਂ ਛੱਤ ਦੀ ਗੱਲ ਕਰੀਏ ਤਾਂ ਸਾਰੀ ਇੱਟਾਂ ਨਾਲ ਪੱਕੀ ਕੀਤੀ ਹੋਈ ਹੈ। ਸਾਰਾ ਕੁਝ ਆਪਾਂ ਨੂੰ ਵਧੀਆ ਕੰਪਲੀਟ ਮਿਲੂਗਾ। ਕੋਠੀ ਦੇ ਵਿੱਚ ਆਪਾਂ ਨੂੰ ਇੱਕ ਕਮੀ ਨਹੀਂ ਮਿਲਣੀ ਜੀ। ਕੋਈ ਇੱਕ ਕਮੀ ਹੋਵੇ ਤਾਂ ਤੁਸੀਂ ਦੱਸਿਓ। ਬਾਕੀ ਕੋਠੀ ਹੈ ਵਧੀਆ ਤੇ ਤੀਹ ਲੱਖ ਰੁਪਈਆ ਡਿਮਾਂਡ ਹੈ। ਰਾਇਆ ਪਿੰਡ ਦੇ ਵਿੱਚ ਕੋਠੀ ਬਣੀ ਹੋਈ ਹੈ ਤੇ ਬਾਹਰਲੀ ਸਾਈਡ ਤਿੰਨ ਦੁਕਾਨਾਂ ਪਹਿਲਾਂ ਤੁਸੀਂ ਦੇਖੀਆਂ ਹੋਣਗੀਆਂ, ਵਧੀਆ ਦੁਕਾਨਾਂ ਨੇ ਖੁੱਲੀਆਂ ਡੁੱਲੀਆਂ, ਤੇ ਇੱਕ ਰਸੋਈ ਤੇ ਦੋ ਆਪਾਂ ਨੂੰ ਫਲੈਸ਼ਾਂ ਮਿਲ ਜਾਣਗੀਆਂ, ਇੱਕ ਬਾਥਰੂਮ ਹੈ, ਤਿੰਨ ਬੈੱਡਰੂਮ, ਇੱਕ ਲੋਬੀ, ਇੱਕ ਡਰਾਇੰਗ ਰੂਮ, ਇੱਕ ਪੋਰਚ। ਤੇ ਮਾਲਕ ਦਾ ਜਿਹੜਾ ਓਨਰ ਦਾ ਜਿਹੜਾ ਮਾਲਕ ਦਾ ਮੋਬਾਈਲ ਨੰਬਰ ਹੈ ਉਹ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਤੁਸੀਂ ਸਾਰੇ ਲਾਜ਼ਮੀ ਨੋਟ ਕਰ ਲਓ। ਨੰਬਰ ਹੈ ਜੀ ਬਿਆਸੀ ਅੱਠ ਸੌ ਤੀਹ ਚੁਹੱਤਰ ਅੱਠ ਸੌ ਅਠਵੰਜਾ। ਦੁਬਾਰਾ ਫਿਰ ਤੋਂ ਦੱਸ ਦੇਣਾ, ਬਿਆਸੀ ਅੱਠ ਸੌ ਤੀਹ ਚੁਹੱਤਰ ਚਾਰ ਸੌ ਅਠਵੰਜਾ। ਮਾਲਕ ਨਾਲ ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਗੱਲ ਕੋਈ ਵੀ ਕਰਨੀ ਹੈ ਜੀ। ਤੇ ਬਾਕੀ ਤੁਸੀਂ ਜਾ ਕੇ ਦੇਖ ਲਿਓ ਰਾਇਆ ਪਿੰਡ ਤੇ ਮਾਲਕ ਨੂੰ ਫੋਨ ਕਰ ਲਿਓ ਜੇ ਕੁਝ ਪੁੱਛਣਾ ਹੈ, ਕੁਝ ਵੀ ਪੁੱਛਣਾ ਹੈ, ਕੋਈ ਜਾਣਕਾਰੀ ਲੈਣੀ ਹੈ, ਕੋਠੀ ਬਾਰੇ ਜਾਣਕਾਰੀ ਲੈਣੀ ਹੈ, ਕੋਈ ਕਾਗਜ਼ ਪੱਤਰਾਂ ਬਾਰੇ, ਕੋਈ ਮੇਰੇ ਵੱਲੋਂ ਕੋਈ ਜਾਣਕਾਰੀ ਰਹਿ ਗਈ ਹੋਵੇ ਤਾਂ ਮਾਫ ਕਰਿਓ। ਬਾਕੀ ਤੁਹਾਨੂੰ ਮਾਲਕ ਦਾ ਨੰਬਰ ਮੈਂ ਦੇਤਾ, ਤੁਸੀਂ ਉਹਨਾਂ ਤੋਂ ਕਨਫਰਮ ਕਰ ਸਕਦੇ ਹੋ ਜੀ। ਰਾਇਆ ਪਿੰਡ ਦੇ ਵਿੱਚ ਕੋਠੀ ਬਣੀ ਹੋਈ ਹੈ, ਤੀਹ ਲੱਖ ਰੁਪਇਆ ਡਿਮਾਂਡ ਹੈ ਜੀ ਤੇ ਵੱਡੇ ਅੱਠ ਮਰਲਿਆਂ 'ਚ ਕੋਠੀ ਆਹ ਬਣੀ ਹੋਈ ਹੈ। ਬਾਕੀ ਅੰਦਰ ਬਾਹਰੋਂ ਸਾਰਾ ਕੁਝ ਤੁਹਾਨੂੰ ਮੈਂ ਦਿਖਾਈ ਦਿੱਤਾ। ਤੇ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਵਧੀਆ ਲੱਗੀ ਹੈ ਵੀਡੀਓ ਤਾਂ ਵੀਡੀਓ ਨੂੰ ਤੁਸੀਂ ਸਾਰੇ ਜਿੰਨੇ ਵੀ ਦੇਖ ਰਹੇ ਹੋ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪ ਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਏ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕਿਸੇ ਵੀ ਏਰੀਏ 'ਚ ਕੋਠੀ ਹੈ, ਘਰ ਹੈ, ਮਕਾਨ ਹੈ, ਚਾਹੇ ਤੁਹਾਡੇ ਕੋਲੇ ਹੈ, ਚਾਹੇ ਤੁਹਾਡੇ ਯਾਰਾਂ ਮਿੱਤਰਾਂ ਕੋਲੇ ਹੈ, ਕਿਸੇ ਰਿਸ਼ਤੇਦਾਰ ਕੋਲੇ ਹੈ, ਵੇਚਣਾ ਜੇਕਰ ਚਾਹੁੰਦੇ ਹੋ ਤੇ ਆਪਣੇ ਚੈਨਲ ਦਾ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਸੀਂ ਐਡ ਕਰਵਾਉਣੀ ਹੈ ਜੀ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਕਰ ਦਾਂਗੇ। ਆਪਣੇ ਕੋਲੇ ਬਸ ਇੱਕ ਤਾਂ ਵੀਡੀਓ ਤੇ ਪੂਰੀ ਜਾਣਕਾਰੀ ਤੇ ਦਸ ਬਾਰਾਂ ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜ ਦਿਓ, ਬਿਲਕੁਲ ਫ੍ਰੀ ਦੇ ਵਿੱਚ ਐਡ ਆਪਾਂ ਲਗਾ ਦਾਂਗੇ। ਆਪਣਾ ਖਰਚਾ ਵਰਚਾ ਕਮਿਸ਼ਨ ਕਿਸੇ ਤਰ੍ਹਾਂ ਦਾ ਕੋਈ ਕਿਸੇ ਪਾਸੋਂ ਨਹੀਂ ਹੁੰਦਾ ਜੀ। ਜੇ ਕਿਸੇ ਨੇ ਵੇਚਣੀ ਹੈ ਜਾਂ ਵਿਕਵਾਉਣੀ ਹੈ ਤਾਂ ਆਪਣੇ ਕੋਲੇ ਭੇਜੋ, ਆਪਾਂ ਐਡ ਫ੍ਰੀ 'ਚ ਲਗਾਵਾਂਗੇ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਵੱਧ ਤੋਂ ਵੱਧ ਪਿਆਰ ਦਿਆ ਕਰੋ ਵੀਡੀਓ ਨੂੰ। ਜਿੰਨੇ ਤੁਸੀਂ ਦੇਖ ਰਹੇ ਹੋ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ ਤੇ ਵੀਡੀਓ ਵਧੀਆ ਲੱਗੀ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ ਜੀ। ਸਾਰੇ ਜਿੰਨੇ ਦੇਖ ਰਹੇ ਹੋ, ਲਾਈਕ ਆਪਣੀ ਵੀਡੀਓ ਨੂੰ ਲਾਜ਼ਮੀ ਕਰ ਦਿਓ ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਆਪਾਂ ਹਰ ਰੋਜ਼ ਨਵੀਆਂ ਵੀਡੀਓ, ਨਵੀਆਂ ਕੋਠੀਆਂ, ਘਰ, ਮਕਾਨ ਵੀਡੀਓ 'ਚ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਤੁਹਾਨੂੰ ਵੀ ਤੁਹਾਡੇ ਏਰੀਏ 'ਚ ਕੋਠੀ ਚਾਹੀਦੀ ਹੈ ਤਾਂ ਤੁਸੀਂ ਸਬਸਕ੍ਰਾਈਬ ਲਾਜ਼ਮੀ ਕਰ ਲਿਓ ਤੇ ਜਦੋਂ ਆਪਾਂ ਨਵੀਂ ਵੀਡੀਓ ਪਾਇਆ ਕਰਾਂਗੇ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਪਹੁੰਚ ਜਾਇਆ ਕਰੂਗਾ ਤੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਤੁਸੀਂ ਦੇਖ ਲਿਆ ਕਰੋਗੇ। ਬਾਕੀ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਚਾਹੀਦਾ ਮੈਨੂੰ ਕਮੈਂਟ ਕਰੋ ਜੀ, ਆਪਾਂ ਜਲਦੀ ਤੋਂ ਜਲਦੀ ਤੁਹਾਡੇ ਖਾਤਰ ਲੈ ਕੇ ਪਹੁੰਚ ਜਾਂਗੇ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ, ਕਿਸੇ ਨੇ ਐਡ ਕਰਵਾਉਣੀ ਹੈ ਭੇਜੋ, ਤੇ ਨਵੇਂ ਹੋ ਪਹਿਲੀ ਵਾਰ ਆਏ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਨਾ ਨਾ ਭੁੱਲਿਓ ਜੀ, ਸਾਰੇ ਲਾਜ਼ਮੀ ਕਰ ਦਿਓ।